ਬੰਦਾ ਜਦੋਂ ਮਰ ਜਾਏ, ਉਹਦੇ ਕੱਪੜੇ ਨਾਲ ਨਹੀਂ ਜਾਂਦੇ, ਉਹਦਾ ਟੱਬਰ ਨਾਲ ਨਹੀਂ ਜਾਂਦਾ, ਉਹਦਾ ਪੈਸਾ ਨਾਲ ਨਹੀਂ ਜਾਂਦਾ, ਉਹਦੀਆਂ ਮਹਿਲ ਮਾੜੀਆਂ ਨਾਲ ਨਹੀਂ ਜਾਂਦੀਆਂ, ਉਹਦਾ ਬੈਂਕ ਬੈਲੈਂਸ ਨਾਲ ਨਹੀਂ ਜਾਂਦਾ, ਤੇ ਕੇਸ ਜਾਂਦੇ ਨੇ ਬਈ ਕੋਈ ਪੁੱਛਦਾ ਨਹੀਂ ਸਾਨੂੰ, ਤੁਸੀਂ ਸਾਨੂੰ ਕਿਉਂ ਡਰਾਈ ਜਾਂਦੇ ਹੋ? ਜਦੋਂ ਤੂੰ ਮਰ ਜਾਏਗਾ, ਜੰਮ ਆਣਗੇ, ਤੈਨੂੰ ਕੇਸਾਂ ਤੋਂ ਪਕੜ ਕੇ ਧਰੀਕ ਕੇ ਲਿਜਾਣਗੇ। ਡਰਾ ਦਿੱਤਾ ਬਈ ਜੇ ਅੱਗੇ ਕੁਝ ਜਾਂਦਾ ਹੀ ਨਹੀਂ ਹੈ ਤਾਂ ਕਿਹੜੀ ਬਾਡੀ ਦੇ ਕੇਸ ਪਕੜ ਕੇ ਲੈ ਜਾਂਦੇ? ਗੁਰਮਤ ਦੀ ਡੈਫੀਨੇਸ਼ਨ ਦੇ ਵਿੱਚ ਜੰਮ ਕਹਿੰਦੇ ਨੇ ਵਿਕਾਰਾਂ ਨੂੰ, ਜੰਮ ਕਹਿੰਦੇ ਨੇ ਭੈੜੇ ਖਿਆਲਾਂ ਨੂੰ। ਜੀਂਦੇ ਜੀ ਅੱਜ, ਮਰਨ ਤੋਂ ਬਾਅਦ ਜੰਮ ਹੈ ਜਾਂ ਨਹੀਂ ਹੈ ਪਤਾ ਨਹੀਂ। ਜੇ ਕਿਸੇ ਵੀ ਧਰਮ ਦੀ ਕਿਸੇ ਵੀ ਫਿਲਾਸਫੀ ਚ ਮੰਨਿਆ ਜਾਂਦਾ, ਅੱਛਾ okay, fixed deposit, confirmed, accepted, मरने के बाद जम होते हैं, मान लिया होते हैं, हमको कोई हक नहीं है उनको कैंसिल करें, ਕਾਟਾ ਨਹੀਂ ਮਾਰ ਸਕਦੇ, ਚੰਗਾ ਹੋਣਗੇ। ਪਰ ਗੁਰੂ ਪਾਤਸ਼ਾਹ ਕਹਿ ਰਹੇ ਨੇ ਉਹ ਹੋਣਗੇ ਜਦੋਂ ਤੂੰ 60, 70, 80, 90 ਸਾਲ ਬਾਅਦ ਮਰੇਗਾ। ਮੈਂ ਤੈਨੂੰ ਅੱਜ ਹੋਣੇ ਵਾਲੇ ਜੰਮਾਂ ਨਾਲ ਤੈਨੂੰ ਸੁਚੇਤ ਕਰਾਉਣਾ ਚਾਹੁੰਦਾ। ਤੂੰ ਉਹਨਾਂ ਦੇ ਵੱਸ ਪਿਆ ਹੋਇਆ, ਤੂੰ ਉਹਨਾਂ ਕੋਲੋਂ ਤੇ ਡਰਦਾ ਪਿਆ ਜਿਹੜੇ ਪਤਾ ਨਹੀਂ ਮਿਲਣਗੇ ਕਿ ਵੀ ਨਹੀਂ, ਜਿਹੜੇ ਪਤਾ ਨਹੀਂ ਐਵੇਂ ਬੋਗਸ ਇੱਕ ਫਿਕਟੀਸ਼ੀਅਸ ਜੰਮ ਬਣਾਏ ਹੋਏ ਨੇ। ਪਰ ਅੱਜ ਜਿਹੜੇ ਜੰਮ ਨੇ ਉਹਨਾਂ ਦੇ ਬਾਰੇ ਤੈਨੂੰ ਪਤਾ ਕੁਛ ਨਹੀਂ ਹੈ। ਗੁਰਬਤ ਵਿੱਚ ਮਾੜੇ ਖਿਆਲਾਂ ਵਾਲੀ ਜੀਵਨੀ ਦੇ ਵਿੱਚ ਇਨਵੋਲਵ ਹੋ ਜਾਣ ਨੂੰ ਜੰਮ ਕਹਿੰਦੇ ਨੇ। ਵਿਕਾਰਾਂ ਦੇ ਵਸ ਪੈ ਜਾਣਾ ਜੰਮ ਕਹਿੰਦੇ ਨੇ। ਇਸ ਦੇਹੀ ਮੇ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਇਹ ਜਿਹੜੇ ਇਹ ਜੰਮ ਪਕੜਦੇ ਨੇ ਨਾ, ਕੋਈ ਪੁਕਾਰ ਨਹੀਂ ਸੁਣਦਾ, ਕਿਉਂਕਿ ਉਹ ਆਵਾਜ਼ ਮਾਰ ਕੇ ਤਾਂ ਬਚਾਇਆ ਨਹੀਂ ਜਾ ਸਕਦੇ, ਪਾਪਾ ਆ ਜਾਓ, ਮੰਮੀ ਆ ਜਾਓ, ਬਚਾ ਲਓ ਮੇਰੇ ਕੋ। ਕੋਈ ਨਾ ਸੁਣੇ ਪੁਕਾਰਾ। ਹੁਣ ਇਹਨਾਂ ਤੋਂ ਗੁਰੂ ਪਾਤਸ਼ਾਹ ਸੁਚੇਤ ਕਰਾਉਂਦੇ ਨੇ, ਜੇ ਇਹਨਾਂ ਜਮਾਂ ਦੇ ਬਾਰੇ ਪਤਾ ਲੱਗ ਜਾਏ ਤਾਂ ਮਨੁੱਖ ਜਾਗੇਗਾ ਕਿ ਵੀ ਠੀਕ ਹੈ, ਮੈਂ ਇਹਨਾਂ ਦੇ ਵੱਸ ਨਹੀਂ ਪੈਣਾ। ਪਰ ਸਾਨੂੰ ਜੰਮ, ਮਰਨ ਤੋਂ ਬਾਅਦ ਜੰਮ, ਮਰਨ ਤੋਂ ਬਾਅਦ ਧਰਮਰਾਜ, ਮਰਨ ਤੋਂ ਬਾਅਦ ਚਿੱਤਰਗੁਪਤ, ਮਰਨ ਤੋਂ ਬਾਅਦ ਨਰਕਾਂ 'ਚ ਸੜੋਗੇ ਕੜਾਹੇ ਵਿੱਚ, ਜਦੋਂ ਉੱਥੇ ਤੁਹਾਨੂੰ ਸਾੜਿਆ ਜਾਏਗਾ, ਪੀੜਿਆ ਜਾਏਗਾ। ਐਸੇ ਡਰ ਪਾ ਕੇ ਧਰਮ ਨਹੀਂ ਸਿਖਾਇਆ ਜਾ ਸਕਦਾ।
ਡਰ ਦੇ ਨਾਲ ਜੇ ਸਿਖਾਇਆ ਗਿਆ ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਕਿਨੇ ਹੀ ਆਸ਼ਕੀ, ਇਹ ਕਿਸ ਕਿਸਮ ਦੀ ਆਸ਼ਕੀ ਹੈ ਜਿਤ ਭਉ ਖਸਮ ਨਾ ਜਾਏ। ਜੇ ਬੂੰਦ ਡਰਦੀ ਰਵੇ, अगर मैं सागर में मिल गई तो फिर मेरा नाम ही कोई नहीं जानता होगा कि भाटिया साहब ने कि मल्होत्रा साहब ने, इसलिए मैं नहीं मिलना चाहती सागर से। ਬੂੰਦ ਪਾਣੀ ਵਿੱਚ ਮਿਲ ਗਈ, ਮਿਲ ਗਈ, ਤੋਹੀ ਮੋਹੀ ਅੰਤਰ ਕੈਸਾ, ਅੰਤਰ ਹੀ ਨਹੀਂ ਰਿਹਾ, ਤਾਂ ਉਹਨੂੰ ਕਾਹਦਾ ਡਰ? ਉਹ ਤੇ ਆਲ ਦਾ ਵੇ ਉੱਤੋਂ ਨੇਪਾਲ ਤੋਂ ਜਿਉਂ ਐਵਰੈਸਟ ਤੋਂ ਚੱਲੀ ਹੈ, ਇੱਕ ਇੱਕ ਪਾਣੀ ਦੇ ਕਤਰੇ ਦੀ ਸਾਂਝ, ਤੇ ਉਹ ਤੇ ਸਮੁੰਦਰ 'ਚ ਮਿਲਣਾ ਚਾਹੁੰਦੀ ਹੈ। ਉਹ ਤੇ ਠਾਠਾ ਮਾਰਦੀ, ਨਾਚ ਕਰਦੀ, ਉੱਡਦੀ ਉੱਡਦੀ ਜਾ ਰਹੀ ਹੈ, ਮੈਂ ਮਿਲਣਾ, ਉਹਨੂੰ ਤੇ ਕੋਈ ਡਰ ਨਹੀਂ ਹੈ। ਗੁਰੂ ਪਾਤਸ਼ਾਹ ਇੱਕ ਨਹੀਂ ਆਸ਼ਕੀ ਜਿਤ ਭਉ ਖਸਮ ਨਾ ਜਾਏ, ਨਾਨਕ ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਹਾਏ, ਕਿਆ ਮਿਲਣ ਦਾ ਚਾਅ ਹੈ, ਕਿਆ ਪਿਆਰ ਦੀ ਅਵਸਥਾ ਹੈ। ਉਹਦੇ ਵਿੱਚ ਕੋਈ ਡਰ ਹੁੰਦਾ ਹੈ? ਉਹਦੇ ਤੇ ਕੋਈ ਡਰ ਨਹੀਂ ਹੁੰਦਾ। ਗੁਰੂ ਪਾਤਸ਼ਾਹ ਕਹਿੰਦੇ ਨੇ, ਡਰ ਡਰ ਮਰਤੇ ਜਬ ਜਾਨੀਐ ਦੂਰ। ਅਸੀਂ ਡਰਦੇ ਤਾਂ ਜਦੋਂ ਉਹਨੂੰ ਦੂਰ ਸਮਝਨੇ ਆ, ਤੇ ਸਾਨੂੰ ਤਾਂ ਨੇੜੇ ਸਮਝਣ ਹੀ ਨਹੀਂ ਦਿੱਤਾ। ਕਿਵੇਂ? ਇਹ ਸੋਹਿਲਾ ਬਾਣੀ ਦੇ ਜਦੋਂ ਅਰਥ ਕਰ ਰਹੇ ਸਾਂ ਤੇ ਮੈਂ ਪਿੱਛੇ ਜਿਤਨੇ ਲਿਖਤੀ ਅਰਥ ਆਏ ਨੇ ਉਹ ਦੇਖ ਰਿਹਾ ਸਾਂ, ਤਾਂ ਉਹਨੇ ਲਿਖਿਆ ਜਦੋਂ ਇਨਸਾਨ ਮਰ ਜਾਂਦਾ ਹੈ, ਮਰਨ ਤੋਂ ਬਾਅਦ ਇਨਸਾਨ ਇਹ ਪੇਕਾ ਘਰ ਛੋੜ ਜਾਂਦਾ ਹੈ ਤੇ ਮਰਨ ਤੋਂ ਬਾਅਦ ਸਹੁਰੇ ਘਰ ਜਾਂਦਾ ਹੈ। ਉੱਥੇ ਸਹੁਰੇ ਘਰ ਵਿੱਚ ਪਤੀ ਜੀ ਮਿਲਣਗੇ। ਰਾਈਟ? ਇਹ ਕੋਈ ਮੁਸ਼ਕਲ ਲਫ਼ਜ਼ ਤਾਂ ਨਹੀਂ ਮੈਂ ਬੋਲੇ ਜੀ। ਬਾਣੀ ਚ ਆਇਆ ਜੀ, ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਸਭ ਨੇ ਇੱਕ ਦਿਨ ਮਰਨਾ ਹੈ। ਅੱਛਾ, ਜੇ ਅਸੀਂ ਨਾ ਮੰਨੀਏ ਤਾਂ ਉਹ ਵੀ ਤਾਂ ਮਰਨਾ ਹੈ। ਇਹਦੇ ਵਿੱਚ ਕਿਹੜੀ ਬਹੁਤੀ ਗ੍ਰੇਟ ਗੱਲ ਹੈ? ਕੋਈ ਮਨੁੱਖ ਆਸਤਕ ਹੈ, ਨਾਸਤਕ ਹੈ, ਏਥੀਸਟ ਹੈ, ਭਾਵੇਂ ਕਮਿਊਨਿਸਟ ਹੈ, ਭਾਵੇਂ ਰੱਬ ਜੀ ਮੰਨਦਾ ਹੈ, ਭਾਵੇਂ ਨਹੀਂ ਮੰਨਦਾ, ਮਰਨਾ ਤਾਂ ਸਭ ਨੇ ਹੈ। ਮੱਖੀ ਨੂੰ ਜਾਂ ਕੁੱਤੇ ਨੂੰ ਵੀ ਨਹੀਂ ਸਮਝਾਉਣਾ ਪੈਂਦਾ ਵੀ ਇੱਕ ਦਿਨ ਤੂੰ ਮਰਨਾ। ਫਿਰ ਸਭ ਇੱਕ ਦਿਨ ਰੱਬ ਜੀ ਨੂੰ ਜਾ ਕੇ ਮਰਨ ਤੋਂ ਬਾਅਦ ਮਿਲਣਗੇ। ਤਾਂ ਮਰਨ ਤੋਂ ਬਾਅਦ ਮਿਲਣਗੇ ਦੀ ਗੱਲ ਦੀ ਕੁੰਡੀ ਖੁੱਲ ਗਈ। ਵਾਓ, ਅੱਜ ਹੈ, ਇੱਥੇ ਹੀ ਹੈ, ਓਮਨੀ ਪ੍ਰੈਜ਼ੈਂਟ ਹੈ, ਹਾਜ਼ਰ ਹਜ਼ੂਰ ਹੈ, ਤੇ ਮਰਨ ਤੋਂ ਬਾਅਦ ਕਿਹੜਾ ਮਿਲੇਗਾ? ਬਾਣੀ ਕਹਿੰਦੀ ਹੈ ਆਜ ਮਿਲਾਵਾ ਸ਼ੇਖ ਫਰੀਦ। ਬਾਣੀ ਕਹਿੰਦੀ ਹੈ ਜਿਹੜੇ ਰੱਬ ਦੀਆਂ ਗੱਲਾਂ ਕਰਦਾ ਨਾ, ਮੈਂ ਤੈਨੂੰ ਉਹਦਾ ਐਡਰੈਸ ਦੱਸਦੀ ਹਾਂ। ਉਹ ਜਿਹੜਾ ਰੱਬ ਤੂੰ ਗੱਲਾਂ ਕਰਦਾ ਨਾ, ਉਹ ਜੋ ਬ੍ਰਹਮੰਡੇ ਸੋਈ ਪਿੰਡੇ, ਕਾਹੇ ਰੇ ਬਨ ਖੋਜਨ ਜਾਈ। ਉਹ ਬਾਹਰ ਭੀਤਰ ਇੱਕੋ ਜਾਨੋ, ਬਾਹਰ ਲੱਭਣ ਜਾ ਰਿਹਾ ਨਾ, ਅੰਦਰ ਹੀ ਹੈ। Don't worry, address ਲੱਭਣਾ ਹੈ। ਅਗੰਮ ਭਗਵਾਨ ਅਗੰਮ ਹੈ, ਬੇਅੰਤ ਹੈ, ਬਿਯੋਂਡ ਰੀਚ ਹੈ, ਇਨਫਿਨਿਟ ਹੈ। ਉਹ ਜਿਹੜਾ ਬੇਅੰਤ ਰੱਬ ਜੀ ਹੈ ਨਾ, ਉਹ ਪਤਾ ਕਿੱਥੇ ਵਸਦਾ ਹੈ? ਅਗੰਮ ਰੂਪ ਕਾ ਮਨ ਮੈਂ ਥਾਨਾ। ਐਡਰੈਸ ਦੱਸ ਦਿੱਤਾ। ਫਰੀਦਾ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ, ਰੱਬ ਵਸੀ ਰੱਬ ਹਿਆਲੀ ਹੈ। ਜਦੋਂ ਰੱਬ ਜੀ ਹਿਆਲੀਏ ਵਸਦੇ ਨੇ ਤਾਂ ਮੈਂ ਹਿੰਮਤ ਤੇ ਨਹੀਂ ਕਰ ਸਕਦਾ, ਪਰ ਤੁਹਾਡੇ ਦਿਲਾਂ ਤੋਂ ਮੈਂ ਪੁੱਛ ਕੇ ਦੇਖਦਾ, ਜੇ ਰੱਬ ਹਿਰਦੇ ਵਿੱਚ ਵਸਦਾ ਹੈ ਤੇ ਮਰਨ ਤੋਂ ਬਾਅਦ ਕਿਹੜੇ ਸਹੁਰੇ ਘਰ ਜਾ ਕੇ ਮਿਲਣਾ? ਬਾਣੀ ਸ਼ੁਰੂ ਹੁੰਦੀ ਹੈ ਰੱਬ ਇੱਕ ਹੈ, ਇੱਕ ਓੰਕਾਰ, ਪਰ ਇੱਕ ਰੱਬ ਅੱਜ ਤੇ ਇੱਕ ਮਰਨ ਤੋਂ ਬਾਅਦ ਸਹੁਰੇ ਘਰ, ਦੋ ਰੱਬ ਹੋ ਗਏ। ਜੇ ਅੱਜ ਹੀ ਹੈ, ਜੇ ਗੁਰਬਾਣੀ ਆਜ ਮਿਲਾਵਾ ਸ਼ੇਖ ਫਰੀਦ ਸਮਝਾਉਂਦੀ ਹੈ, ਜੇ ਗੁਰਬਾਣੀ ਸਾਨੂੰ ਜਿਉਂਦਿਆਂ ਮੁਕਤੀ ਸਿਖਾਉਂਦੀ ਹੈ, ਜੇ ਬਾਣੀ ਸਾਨੂੰ ਕਹਿੰਦੀ ਹੈ ਬੇਣੀ ਕਹੈ ਸੁਨੋ ਰੇ ਭਗਤੋ ਮਰਨ ਮੁਕਤ ਕਿਨ ਪਾਈ। ਅਬੇ ਮਰਨੇ ਕੇ ਬਾਅਦ ਕਿਸਨੇ ਦੇਖਾ? ਕਹਾਂ ਮਰਨੇ ਕੇ ਬਾਅਦ ਮੁਕਤੀ ਹੋਤੀ ਕਿ ਨਹੀਂ ਪਤਾ ਨਹੀਂ। ਗੁਰਬਾਣੀ ਸਾਨੂੰ ਕਹਿੰਦੀ ਹੈ ਜੀਵਨ ਮੁਕਤ ਅਵਸਥਾ। ਗੁਰਬਾਣੀ ਸਾਨੂੰ ਕਹਿੰਦੀ ਹੈ ਮੁਏ ਹੁਏ ਜੋ ਮੁਕਤ ਦਿਓਗੇ, ਮਰਨੇ ਕੇ ਬਾਅਦ ਜੋ ਸਹੁਰੇ ਘਰ ਰੱਬ ਜੀ ਕੋ ਮਿਲਵਾਓਗੇ, ਮੁਕਤ ਨਾ ਜਾਣਾ ਕੋਇਲਾ। ਮੈਂ ਇਤਨੀ ਗੱਲ ਦੀ ਧਾਰਨਾ ਇਸ ਕਰਕੇ ਨਹੀਂ ਬਣਾਈ ਕਿ ਬਈ ਮੈਂ ਇਸ ਗੱਲ ਨੂੰ ਲਮਕਾਈ ਜਾਵਾਂ, ਮੈਂ ਇਸ ਕਰਕੇ ਬਣਾਈ ਹੈ ਕਿ ਆਮ ਇੱਕ ਸਾਦਾ ਮਨੁੱਖ ਵੀ, ਇੱਕ ਲੇਮੈਨ, ਇੱਕ ਅਨਪੜ੍ਹ ਮਨੁੱਖ ਵੀ ਇਸ ਗੱਲ ਤੱਕ ਅੱਪੜ ਸਕੇ, ਇੱਥੇ ਤੱਕ ਬ੍ਰੌਟ ਅਪ ਹੋ ਸਕੇ ਕਿ ਵੀ ਹਾਂ, ਮਰਨ ਤੋਂ ਬਾਅਦ ਕਿਹੜੇ ਸਹੁਰੇ ਘਰ ਵਿੱਚ ਰੱਬ ਜੀ ਨੂੰ ਆਉਣਾ ਹੈ, ਰੱਬ ਜੀ ਨੂੰ ਤੇ ਅੱਜ ਹੀ ਮਿਲਣਾ, ਰੱਬ ਜੀ ਇੱਥੇ ਹੀ ਰਹਿੰਦੇ ਨੇ। ਇਹ ਤੇ ਫਿਲਮਾਂ ਵਾਲੀ ਗੱਲ ਹੋ ਗਈ ਨਾ, ਉਹ ਉੱਪਰ ਵਾਲੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਯਹੀਂ ਪਰ ਹੈ, ਆਜ ਹੀ ਇੱਥੇ ਹੀ।
ਉੱਪਰ ਵਾਲੇ ਕਦੋਂ ਨਿਆਂ ਕਰੇਗਾ? ਦੁਨੀਆ ਉੱਪਰ ਸਮਝਦੀ ਹੈ ਨਾ। ਗੁਰਬਾਣੀ ਦਾ ਮੈਸੇਜ ਤੇ ਹੈ, ਅੱਜ ਹੈ, ਇੱਥੇ ਹੀ ਹੈ, ਤੇਰੇ ਹਿਰਦੇ 'ਚ ਵਸਦਾ ਹੈ, ਸਾਰੇ ਲੋਕਾਂ 'ਚ ਵਸਦਾ ਹੈ। ਘਟ ਘਟ ਮਹਿ ਹਰਿ ਜੂ ਵਸਿਆ। ਇੱਥੇ ਤੱਕ ਮੈਂ ਜਿਤਨੀ ਤੁਹਾਡੇ ਨਾਲ ਸਾਂਝ ਕੀਤੀ ਹੈ, ਗੁਰਬਾਣੀ ਮੁਤਾਬਕ ਕੀਤੀ ਹੈ, ਮੇਰੀ ਕੋਈ ਓਪੀਨੀਅਨ ਨਹੀਂ ਹੈ। ਜਦੋਂ ਇਹ ਪਤਾ ਲੱਗ ਗਿਆ ਤਾਂ ਫਿਰ ਤੂੰ ਉਹਨੂੰ ਦੂਰ ਕਿਵੇਂ ਸਮਝ ਸਕਣਾ ਹੈ? ਡਰ ਡਰ ਮਰਤੇ ਜਬ ਜਾਣੀਐ ਦੂਰ, ਸਾਨੂੰ ਦੂਰ ਕਰਾ ਦਿੱਤਾ। ਤੂੰ 60-70 ਸਾਲ ਜੀ, ਜਦੋਂ ਮਰ ਜਾਏਗਾ ਤਾਂ ਦੂਰ ਉੱਪਰ ਜਾ ਕੇ ਰੱਬ ਜੀ ਨੂੰ ਮਿਲੇਗਾ, ਤਾਂ ਸਾਰਾ ਦੂਰ ਹੋ ਗਿਆ ਨਾ। ਇਸ ਕਰਕੇ ਅਸੀਂ ਡਰਨ ਲੱਗ ਪਏ, ਇਸ ਕਰਕੇ ਅਸੀਂ ਡਰਪੋਕ ਅਵਸਥਾ ਵਿੱਚ ਚਲੇ ਗਏ। ਨਿੱਕੀ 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 ਗੱਲ ਤੇ ਡਰਦੇ ਹਾਂ, ਸੁਪਰਸਟੀਸ਼ਨਸ ਵਿੱਚ ਫਸ ਗਏ ਹਾਂ, ਤਾਂਤਰਿਕ ਦੇ ਪਿੱਛੇ ਪਿੱਛੇ ਜਾਂਦੇ ਹਾਂ, ਬੱਚੇ ਜੰਮਣ ਸਾਰ ਕੁੰਡਲੀ ਮਿਲਾਉਂਦੇ ਹਾਂ, ਪੱਤਰੀ ਬਣਵਾਉਂਦੇ ਹਾਂ, ਧੀ ਦਾ ਵਿਆਹ ਕਰਨਾ ਕੁੰਡਲੀ ਮਿਲਵਾਉਂਦੇ ਹਾਂ, ਮੰਗਲੀਕ ਹੈ ਇਹਦੇ ਨਾਲ ਵਿਆਹ ਨਹੀਂ ਕਰਾਵਾਂਗੇ। ਡਰ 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 ਡਰਤੇ ਜਬ ਜਾਣੀਐ ਦੂਰ। ਡਰ ਗਏ। ਚੰਨ ਸਿਤਾਰੇ ਮਿਲਾਉਂਦੇ ਹਾਂ। ਅੱਜ ਦੁਨੀਆ ਨੂੰ ਨਹੀਂ ਪੜ੍ਹਾਇਆ ਜਾ ਸਕਦਾ ਕਿ ਤੁਸੀਂ ਤਾਂਤਰਿਕ ਨਾ ਮੰਨਿਆ ਕਰੋ, ਭੂਤਾਂ ਪ੍ਰੇਤਾਂ ਤੋਂ ਨਾ ਡਰਿਆ ਕਰੋ, ਦੇਖੋ ਇਹ ਜਾਦੂ ਮੰਤਰ ਟੂਣਿਆਂ ਵਿੱਚ ਨਾ ਪਿਆ ਕਰੋ। ਉਹ ਜਿਹੜਾ ਬੰਦਾ ਡਰਿਆ ਹੋਇਆ ਉਹ ਤਾਂ ਪਏਗਾ ਹੀ ਨਾ। ਜਿਹੜਾ ਨਹੀਂ ਡਰਿਆ, he will say I don't care what is this ਜਾਦੂ ਮੰਤਰ ਟੂਣਾ, I don't care what is this ਭੂਤ ਪ੍ਰੇਤ, ਮੈਨੂੰ ਕੋਈ ਡਰ ਨਹੀਂ ਹੈ। ਤੁਸੀਂ ਲੋਕਾਂ ਟੀਵੀ ਤੇ ਦੇਖਿਆ ਹੋਣਾ, ਮੈਂ ਤਾਂਤਰਿਕ ਨਾਲ ਡਿਸਕਸ ਕਰ ਰਿਹਾ ਸੀ ZEE ਚੈਨਲ ਤੇ, ਔਰ ਪ੍ਰੋਗਰਾਮ ਵਿੱਚ ਉਸਨੇ ਮੈਨੂੰ ਪੁੱਛਿਆ, ਤੁਸੀਂ ਅਮਰੀਕਾ ਤੋਂ ਆਏ ਹੋ, ਕੀ ਤੁਸੀਂ ਭੂਤ ਪ੍ਰੇਤ ਮੰਨਦੇ ਹੋ? ਮੈਂ ਕਿਹਾ ਨਹੀਂ ਜੀ। ਜਾਦੂ ਮੰਤਰ ਟੂਣੇ ਮੰਨਦੇ ਹੋ? ਮੈਂ ਕਿਹਾ ਨਹੀਂ। ਤਾਂਤਰਿਕ ਮੰਨਦੇ ਹੋ? ਮੈਂ ਕਿਹਾ ਨਹੀਂ। ਇਤਨੀ ਦੇਰੀ ਚ ਉਹਨਾਂ ਨੇ ਲਾਈਟ ਫੋਕਸ ਕੈਮਰਾ ਘੁਮਾ ਦਿੱਤਾ ਤਾਂਤਰਿਕ ਵੱਲ, ਮੈਨੂੰ ਪਤਾ ਹੀ ਨਹੀਂ ਸੀ ਉਹ ਬੈਠਾ ਹੋਇਆ। ਉਹ ਕਹਿੰਦਾ, ਸਰਦਾਰ ਜੀ ਆਪ ਨਹੀਂ ਡਰਤਾ ਭੂਤ ਪ੍ਰੇਤ ਸੇ? ਮੈਂ ਨਹੀਂ ਜੀ ਨਹੀਂ, ਬਿਲਕੁਲ ਨਹੀਂ ਡਰਤਾ। ਕਹਿੰਦਾ अच्छा तुम रात को, आधी रात को 5 तुगलक रोड नंबर कोठी में जा सकता है? मैं कहा बिल्कुल जा सकता है, मेरे को कोई खतरा नहीं है। सो का तो डर है जे खसम से मारे, तुम मुझको नहीं डरा सकता। ਉਹ ਸਾਰੀ ਇੰਟਰਵਿਊ ਖਤਮ ਹੋਣ ਤੋਂ ਬਾਅਦ ਐਂਕਰ ਨੂੰ ਕਹਿੰਦਾ ਹੈ, ਇਹ ਜੀ ਇੱਕ BHUPINDER SINGH ਨਹੀਂ ਡਰਦਾ ਤਾਂ ਕੀ ਹੋਇਆ, ਇੰਡੀਆ ਵਿੱਚ 100 ਕਰੋੜ ਬੰਦਾ ਰਹਿੰਦਾ ਜਿਨ੍ਹਾਂ ਨੂੰ ਅਸੀਂ ਡਰਾ ਸਕਦੇ ਹਾਂ, ਆਪਣੀ ਹੱਟੀ ਚਲਾ ਸਕਦੇ ਹਾਂ, ਡਰੋ। ਪਰ ਜਿਹੜਾ ਮਨੁੱਖ ਨਹੀਂ ਡਰਦਾ ਉਹਨੂੰ ਇਹ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਇਹ ਫੇਕ ਗੱਲਾਂ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ ਤੇਰੀ ਆਰਤੀ ਦਰਅਸਲ ਪਤਾ ਕੀ ਹੈ? ਭਵ ਖੰਡਨਾ, ਕੱਟ ਦਿੰਦੀ ਹੈ ਤੇਰੀ ਆਰਤੀ ਭਵ, ਡਰ।
ਅਸੀਂ ਆਰਤੀ ਬਚਪਨ ਤੋਂ ਐਵੇਂ ਗਾਈ ਜਾਂਦੇ ਸੀ, ਜਿਹਦੇ ਘਰ ਅਖੰਡ ਪਾਠ ਦਾ ਭੋਗ ਪਿਆ, ਆਰਤੀ ਗਾਓ। ਕਈ ਗੁਰਦੁਆਰਿਆਂ ਵਿੱਚ ਦੇਖੀਦਾ, ਉਹ ਥਾਲ ਵਿੱਚ ਦੀਵੇ ਇਸ ਤਰ੍ਹਾਂ ਮਚਾ ਕੇ ਆਰਤੀ ਕਰ ਰਹੇ ਹੁੰਦੇ ਨੇ, ਧੂਫ ਅਗਰਬੱਤੀ ਲਾ ਕੇ ਇਸ ਤਰ੍ਹਾਂ ਆਰਤੀ ਕਰ ਰਹੇ ਹੁੰਦੇ ਨੇ। ਗੁਰਦੁਆਰਿਆਂ ਵਿੱਚ ਇਹ ਕੰਮ ਹੋ ਰਿਹਾ। ਗੁਰੂ ਪਾਤਸ਼ਾਹ ਨੇ ਇਹਦਾ ਨਾਂ ਹੀ ਆਰਤੀ ਇਸ ਕਰਕੇ ਰੱਖਿਆ ਬਈ ਤੁਸੀਂ ਦੁਨੀਆ ਦੇ ਲੋਕਾਂ ਨੇ ਜਿਹੜੀ ਸੋ ਕਾਲਡ ਤਥਾ ਕਥਿਤ ਅਖੌਤੀ ਆਰਤੀ ਬਣਾਈ ਹੋਈ ਹੈ ਨਾ, ਮੇਰੀ ਵੀ ਆਰਤੀ ਸੁਣੋ। ਤਾਂ ਇਸ ਦਾ ਲੱਗਦਾ ਹੈ ਕਿ ਸਿਰਲੇਖ ਗੁਰੂ ਪਾਤਸ਼ਾਹ ਨੇ ਆਰਤੀ ਰੱਖ ਦਿੱਤਾ, but he does not ਮੀਨ ਕਿ ਤੁਸੀਂ ਇਸ ਤਰ੍ਹਾਂ ਗਾ ਕੇ ਆਰਤੀ ਹੀ ਕਰੀ ਜਾਓ। ਉਹ ਕਹਿ ਰਹੇ ਨੇ ਤੇਰੀ ਆਰਤੀ ਹੋ ਰਹੀ ਹੈ। ਜੋ ਚੀਜ਼ ਕਰਨੀ ਪਵੇ ਨਾ, ਉਹਦੀ ਹੱਦ ਹੁੰਦੀ ਹੈ। ਤੁਸੀਂ ਰੈਣ ਸਬਾਈ ਸ਼ੁਰੂ ਕਰੋ, ਰਾਤੀ ਕਰੋ, ਸਵੇਰੇ ਭੋਗ ਪੈ ਗਿਆ। ਜੇ ਤੁਸੀਂ ਕਹੋ ਨਹੀਂ ਅੱਜ ਡੇ ਸਬਾਈ ਵੀ ਹੈ, ਦਿਹਾੜ ਸਬਾਈ, ਤੁਸੀਂ ਰਾਤ ਤੋਂ ਹੀ ਇਲਾਵਾ ਦਿਹਾੜੀ ਵੀ ਸ਼ੁਰੂ ਕਰ ਦਿਓ। ਪਰ ਤੁਸੀਂ ਕਹੋ ਨਹੀਂ ਦਿਹਾੜ ਤੋਂ ਬਾਅਦ ਫਿਰ ਦੁਬਾਰਾ ਰੈਣ ਸਬਾਈ, ਜਿਸ ਤਰ੍ਹਾਂ 5 ਡੇਜ਼ ਟੈਸਟ ਮੈਚ ਹੁੰਦਾ ਨਾ ਕ੍ਰਿਕਟ ਦਾ, 5 ਡੇਜ਼ ਰੈਣ ਐਂਡ ਦਿਨ ਸਬਾਈ ਕਰ ਲਵੋ, ਕਰੀ ਜਾਓ, ਪਰ ਇਹ ਸਰੀਰ ਥੱਕ ਜਾਏਗਾ। ਲਿਮਿਟ ਹੈ, ਹੱਦ ਹੈ। ਜੋ ਕੁਝ ਵੀ ਮਨੁੱਖ ਨੂੰ ਆਪਣੇ ਕਰਮਾਂ ਕਾਂਡਾਂ ਨਾਲ ਕਰਨਾ ਪਵੇ, ਉਹਦੀ ਹੱਦ ਹੁੰਦੀ ਹੈ। ਪਰ ਮਨੁੱਖ ਜਦੋਂ ਇੱਕ ਐਸੀ ਅਵਸਥਾ 'ਚ ਪਹੁੰਚ ਜਾਏ ਕਿ ਮਨੁੱਖ ਨੂੰ ਕੁਝ ਕਰਨਾ ਨਹੀਂ ਪੈਂਦਾ, ਹੱਦਾਂ ਤੋਂ ਬਾਹਰ ਹੋ ਗਿਆ, ਅਨਹਤਾ ਸ਼ਬਦ ਵਾਜੰਤ ਭੇਰੀ।